ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਚਲੋ ਜੀ, ਹੁਣ ਮਾਰਨਿੰਗ ਦੇ ਵੱਜ ਗਏ ਨੇ ਸਾਢੇ ਅੱਠ ਤੇ ਆਪਾਂ ਨੇ ਹੋਰ ਸਾਰੇ ਕੰਮ ਧੰਦੇ ਕਰ ਲਏ ਨੇ ਤੇ ਹੁਣ ਆਪਾਂ ਲੱਗੇ ਆ ਸਬਜ਼ੀ ਬਣਾਉਣ। ਤੇ ਸਬਜ਼ੀ ਅੱਜ ਆਪਾਂ ਕਿਹੜੀ ਬਣਾਵਾਂਗੇ? ਸਬਜ਼ੀ ਬਣਾਵਾਂਗੇ ਅੱਜ ਆਪਾਂ ਮਿੱਠੇ ਕੱਦੂ ਦੀ। ਸਾਡੀ ਫੈਮਿਲੀ ਦੀ ਨਾ ਇੰਨੀ ਫੇਵਰੇਟ ਸਬਜ਼ੀ ਆ ਨਾ, ਹੋਰ ਸਬਜ਼ੀ ਹੋਵੇ ਨਾ ਹੋਵੇ, ਕਹਿੰਦੇ ਕੱਦੂ ਦੀ ਸਬਜ਼ੀ ਤਾਂ ਅਸੀਂ ਜ਼ਰੂਰ ਖਾਣੀ ਆ। ਉਹਦੇ ਵਾਸਤੇ ਨਾ ਕੱਲ ਅਸੀਂ ਗਏ ਤੇ ਦੋਰਾਹੇ ਗਏ ਤੇ ਉੱਥੋਂ ਅਸੀਂ ਨਾ ਕੱਦੂ ਲਿਆਏ ਆ। ਰਾਤ ਨਾ ਰਾਤ ਅਸੀਂ ਥੋੜਾ ਜਿਹਾ ਕੱਦੂ ਬਣਾਇਆ ਤੇ ਇੰਨਾ ਜ਼ਿਆਦਾ ਟੇਸਟੀ ਬਣਿਆ ਨਾ, ਵਿੱਚ ਥੋੜੀ ਜਿਹੀ ਪਾਈ ਆ ਸ਼ੱਕਰ ਤੇ ਮਿੱਠੀ ਮਿੱਠੀ ਸਬਜ਼ੀ ਤੇ ਨਾਲ ਬਣਾਈਆਂ ਸੀ ਰਾਤ ਪੂਰੀਆਂ। ਕਹਿੰਦੇ ਅਸੀਂ ਤਾਂ ਪੂਰੀਆਂ ਖਾਣੀਆਂ। ਦੇਖੋ ਜੀ, ਉਹਦੇ ਵਿੱਚੋਂ ਨਾ ਆਪਾਂ ਨੇ ਅੱਧਾ ਕਟਿੰਗ ਕਰ ਲਿਆ ਤਾਂ ਤੇ ਅੱਧਾ ਹਿੱਸਾ ਇਹਦਾ ਬਚ ਗਿਆ ਏ। ਉਹ ਹੁਣ ਸਵੇਰੇ ਆਪਾਂ ਇਹਦੀ ਫੇਰ ਸਪੈਸ਼ਲ ਸਬਜ਼ੀ ਬਣਾਉਣ ਲੱਗੇ ਆ। ਚਲੋ ਜੀ, ਹੁਣ ਆਪਾਂ ਇਹਦੀ ਕਟਿੰਗ ਕਰ ਲੈਂਦੇ ਆ। ਪਹਿਲਾਂ ਆਪਾਂ ਮਾਤਾ ਰਾਣੀਆਂ ਦੇ ਮੱਥਾ ਟੇਕ ਕੇ ਆਏ ਆ, ਉਸ ਤੇ ਮਗਰੋਂ ਨਾ ਫੇਰ ਆ ਕੇ ਆਪਾਂ ਕੰਮ ਧੰਦੇ ਤੇ ਲੱਗ ਗਏ ਆ। ਚਲੋ ਜੀ, ਹੁਣ ਆਪਾਂ ਇਹ ਸਬਜ਼ੀ ਦੀ ਕਰ ਲੈਂਦੇ ਹਾਂ ਕਟਿੰਗ। ਦੇਖੋ ਜੀ, ਇਹ ਗਰਮੀਆਂ ਦਾ ਨਾ ਇਹ ਰਾਜਾ ਸਬਜ਼ੀ ਹੈ, ਇਹ ਸਾਡੇ ਸਾਰੀ ਫੈਮਿਲੀ ਦੀ ਫੇਵਰੇਟ ਹੈ। ਹੁਣ ਇਹਦੀ ਆਪਾਂ ਨਾ ਸਬਜ਼ੀ ਦੀ ਕਟਿੰਗ ਕਰਦੇ ਆ, ਨਾਲੇ ਆਪਾਂ ਤੁਹਾਡੇ ਨਾਲ ਮਾਰਦੇ ਆ ਗੱਲਾਂ ਬਾਤਾਂ। ਦੇਖੋ ਜੀ, ਜਦੋਂ ਮੈਂ ਗੱਲਾਂ ਬਾਤਾਂ ਕਰਦੀ ਨਾ, ਜਿਹੜੇ ਸਾਡੇ ਗੁਆਂਢੀ ਹੁੰਦੇ ਆ ਨਾ, ਉਹਨਾਂ ਨੂੰ ਇੰਨੀ ਜ਼ਿਆਦਾ ਜੈਲਸੀ ਹੋ ਜਾਂਦੀ ਨਾ, ਟਾਕੀਆਂ ਦੇ ਵਿੱਚ ਆ ਕੇ ਨਾ ਦੇਖਣ ਲੱਗ ਜਾਂਦੇ ਆ। ਦੇਖੋ ਜੀ, ਇਹ ਕੱਲ੍ਹ ਦੀ ਬਹੁਤ ਜ਼ਿਆਦਾ ਖੁਸ਼ ਹੈ, ਪਤਾ ਨਹੀਂ ਇਹਨੂੰ ਕੀ ਹੋਇਆ ਵਾ ਕੀ ਨਹੀਂ ਹੈਗਾ। ਬਸ ਐਸੇ ਹੀ ਸਾਰਾ ਦਿਨ ਖਿੜਕੀ ਦੇ ਵਿੱਚ ਖੜ ਕੇ ਤੇ ਹੱਸੀ ਜਾਂਦੀ ਆ। ਹਾਂ, ਆ ਜਾ ਇੱਧਰ ਨੂੰ ਆ ਜਾ। ਚਲੋ ਜੀ, ਆਪਾਂ ਨਾ ਇਸ ਤਰ੍ਹਾਂ ਨਾ ਪੀਸ ਕੱਟ ਲੈਂਦੇ ਆ। ਹੈ ਤਾਂ ਵੈਸੇ ਇਹ ਕੱਦੂ ਐਨ ਪੱਕਿਆ ਹੋਇਆ ਤੇ ਇਹਦੇ ਬੀਜ ਵਿੱਚ ਨਾ ਐਨ ਪੂਰੇ ਪੱਕੇ ਨਿਕਲਦੇ ਆ। ਹਲੇ ਅਸੀਂ ਬੇਲਾਂ ਲਾਉਣੀਆਂ ਨੇ, ਹਲੇ ਛੋਟੂ ਲੱਗਿਆ ਹੋਇਆ ਉਧਰ ਜਗ੍ਹਾ ਦੀ ਤਿਆਰੀ ਤੁਰੀ ਜੀ ਕਰਦਾ, ਕਹਿੰਦਾ ਵੀ ਫੇਰ ਬੇਲਾਂ ਲਿਆ ਕੇ ਹੀ ਲਾ ਲਾਂਗੇ। ਦੇਖੋ ਜੀ, ਉਹ ਜਿਹੜੀਆਂ ਬੇਲਾਂ ਹੁੰਦੀਆਂ ਨਾ ਜੰਮੀਆਂ ਜਮਾਈਆਂ ਜਿਹੀਆਂ ਮਿਲਦੀਆਂ ਤਿਆਰ ਹੋਈਆਂ ਵੀਆਂ, ਬਸ ਉਹ ਥੋੜੇ ਟਾਈਮ ਦੇ ਵਿੱਚ ਸਬਜ਼ੀ ਜਦੇ ਲੱਗਣ ਲੱਗ ਜਾਂਦੀ ਆ। ਚਲੋ ਜੀ, ਇਹ ਛਿਲਕੇ ਵਾਲਾ ਨਹੀਂ ਆਪਾਂ ਨੇ ਕੱਦੂ ਬਣਾਉਣਾ ਹੈਗਾ, ਇਹਦਾ ਨਾ ਛਿਲਕਾ ਤਾਰ ਕੇ ਸਬਜ਼ੀ ਬਣਾਵਾਂਗੇ। ਜੇ ਤਾਂ ਥੋੜਾ ਜਿਹਾ ਕੱਦੂ ਕੱਚਾ ਹੋਵੇ ਨਾ, ਉਹ ਤਾਂ ਫਿਰ ਛਿਲਕੇ ਵਾਲੀ ਵੀ ਸਬਜ਼ੀ ਵਧੀਆ ਲੱਗਦੀ ਹੈ। ਇਹਦਾ ਛਿਲਕਾ ਥੋੜਾ ਜਿਹਾ ਹੈਗਾ, ਇਹ ਪੱਕਿਆ ਹੋਇਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਛਿੱਲ ਲੈਂਦੇ ਆ। ਛਿੱਲ ਕੇ ਨਾ ਫਿਰ ਆਪਾਂ ਨੇ ਜਦੇ ਸਬਜ਼ੀ ਤੜਕਾ ਲਾ ਦੇਣਾ। ਦੇਖੋ ਜੀ, ਇਹ ਗਰਮੀਆਂ ਦੇ ਦਿਨਾਂ ਦੇ ਵਿੱਚ ਨਾ ਹੁਣ ਸਾਗ ਖਤਮ ਹੋ ਗਏ ਨਾ, ਗਾਜਰਾਂ ਵੀ ਖਤਮ ਹੋ ਗਈਆਂ ਤੇ ਪਰ ਉਹੀ ਜੀ ਸਬਜ਼ੀ ਬਣਦੀ ਨਹੀਂ ਹੈਗੀ ਗਾਜਰਾਂ ਦੀ। ਹੁਣ ਨਾ ਬਸ ਬੱਚੇ ਵੀ ਕਹਿ ਦਿੰਦੇ ਸਾਡਾ ਦਿਲ ਨਹੀਂ ਕਰਦਾ ਹੈਗਾ। ਚੱਲ ਹੁਣ ਦਾਲਾਂ ਦੂਲਾਂ ਹੀ ਵਧੀਆ ਲੱਗਦੀਆਂ ਨੇ ਗਰਮੀਆਂ ਦੇ ਦਿਨਾਂ ਦੇ ਵਿੱਚ ਤਾਂ। ਮੈਂ ਤਾਂ ਗੋਭੀ ਵੀ ਆਈ ਹੋਈ ਹੈ, ਪਰ ਗੋਭੀ ਖਾ ਕੇ ਮੈਂ ਕਹਿੰਦੀ ਥੋੜਾ ਜਿਹਾ ਕੱਦੂ ਹੋਰ ਕੱਟ ਲੈਂਦੀ ਆ ਤੇ ਬਣ ਕੇ ਨਾ ਥੋੜੀ ਜਿਹੀ ਸਬਜ਼ੀ ਹੋ ਜਾਂਦੀ ਆ। ਇਹ ਦੇਖੀ ਤੂੰ ਬਹਿ ਕੇ ਲਸਣ ਛਿੱਲ ਰਿਹਾ, ਆਹ ਕੋਈ ਟਾਈਮ ਹੈ ਫੋਨ ਚਲਾਉਣੇ ਦਾ? ਹੈਂ, ਤੂੰ ਫਟਾਫਟ ਲਸਣ ਇਕੱਠਾ ਮੈਨੂੰ ਕਰਕੇ ਦੇ ਦੇ, ਮੈਂ ਤੜਕਾ ਲਾਉਣਾ ਏ। ਪਤਾ ਨਹੀਂ ਇਹ ਫੋਨ ਕਿਹਨੇ ਚਲਾਤੇ ਆ, ਬਹੁਤ ਔਖਾ ਹੋਇਆ ਪਿਆ। ਸਾਰੀ ਰਾਤ ਨਹੀਂ ਫੋਨ ਨੂੰ ਛੱਡਦੀ ਹੈਗੀ, ਸਾਰਾ ਦਿਨ ਪਤਾ ਨਹੀਂ ਫੋਨ ਦੇ ਵਿੱਚੋਂ ਕਿਆ ਕੱਢਣਾ ਹੈ ਕਿਆ, ਮੈਂ ਤਾਂ ਸਮਝ ਨਹੀਂ ਆਉਂਦੀ ਹੈਗੀ ਵੀ ਬੰਦਾ ਵਿਹਲੇ ਟਾਈਮ ਫੋਨ ਚਲਾ ਲਓ। ਇਹਨੂੰ ਛੱਡ ਦੇ, ਨਹੀਂ ਮੈਂ ਚੱਕ ਕੇ ਖੂਹ 'ਚ ਸੁੱਟ ਦੇਣਾ ਫੋਨ ਤੇਰਾ।
ਮੈਂ ਤੈਨੂੰ ਕੀ ਕਹਿੰਦੀ, ਤੂੰ ਮੇਰੀ ਗੱਲ ਹੁਣ ਸਮਝਦੀ ਨਹੀਂ ਹੈਗੀ। ਮੈਂ ਕਿਹਾ ਲਸਣ ਛਿੱਲ ਦੇ। ਉਹਨਾਂ ਦੇ ਫੋਨ ਦੀ ਉਹ ਦੰਦ ਵੱਡਾ ਪਰੇ ਪਹਿਲਾਂ, ਸਾਰੀ ਦਿਹਾੜੀ ਉਹ ਫੋਨ ਏ ਫੋਨ। ਇਹਨੂੰ ਆਹ ਕਰ, ਇਹਨੂੰ ਆ ਕੇ ਛਿੱਲ ਇਹਨੂੰ ਫੋਨ ਨੂੰ, ਨੱਪ ਫੋਨ ਫੋਨ ਨੂੰ ਕਹਿ ਕਹਿੰਦੇ ਲਸਣ ਨੂੰ ਛਿੱਲ ਹੈ। ਸਾਰੀ ਦਿਹਾੜੀ ਆਹੀ ਕੁਛ ਕਰੀ ਜਾਂਦੀ ਆ।
हाँ,
ਆ ਲਸਣ ਛਿੱਲ ਲਓ ਚੁੱਪ ਕਰਕੇ। ਮੇਰਾ ਅੱਜ ਫੇ ਬੀਪੀ ਵਧਾ ਦੇਣਾ ਤੈਂ। ਮੈਂ ਸਬਜ਼ੀ ਬਣਾਉਣੀ ਆ, ਰੋਟੀ ਬਣਾਉਣੀ ਆ। ਸਪਰੇਅ ਵਾਲੇ ਬੰਦੇ ਲੱਗੇ ਹੋਏ ਨੇ ਖੇਤ ਵਿੱਚ ਬੈਂਗਣਾਂ ਦੀ, ਉਹਨਾਂ ਨੂੰ ਬੈਂਗਣਾਂ ਨੂੰ ਸਪਰੇਅ ਕਰਨ ਲੱਗੇ ਹੋਏ ਆ। ਕੱਜ ਜਾਊਗੀ ਖੇਤ। ਮੈਂ ਤੈਨੂੰ ਕਹਿੰਦੀ ਆ ਵੀ ਲਸਣ ਗਠਾ ਛਿੱਲਾ, ਤੂੰ ਸੁਣਦੀ ਕਦ ਨਹੀਂ ਹੈਗੀ? ਆ ਵਾਈਫਾਈ ਦੀ ਨਾ ਦੰਦ ਵੱਡੋ ਪਰੇ। ਸਾਰੀ ਦਿਹਾੜੀ ਵਾਈਫਾਈ ਦਿੱਤਾ ਹੋਇਆ ਹੈ, ਬਸ ਫੋਨ ਤੇ ਮੌਜਾਂ ਹੋਈਆਂ ਪਈਆਂ। ਚਾਰ ਵਜੇ ਵੀ ਫੋਨ ਚੱਲਦਾ ਹੁੰਦਾ, ਜਦ ਮਰਜ਼ੀ ਦੇਖ ਲਓ। ਮੈਂ ਤਾਂ ਇਹੀ ਜੀ ਤੀਵੀਂ ਨਹੀਂ ਦੇਖਣੀ ਹੈਗੀ। ਇਹ ਦੇਖੀ, ਤੂੰ ਰੱਖ ਦੇ ਫੋਨ ਨੂੰ।
थोड़ी सी रुक जाइए।
ਚੱਲ ਲਸਣ ਛਿੱਲ ਕੇ ਦੇ ਮੈਨੂੰ। ਐ ਸਬਜ਼ੀ ਦਾ ਟਾਈਮ ਹੋਇਆ ਪਿਆ, ਕਿਸੇ ਕੋਲ ਬਿਲਕੁਲ ਵੀ ਟਾਈਮ ਨਹੀਂ ਹੁੰਦਾ ਇਸ ਟਾਈਮ। ਸਵੇਰ ਵੇਲੇ ਰੋਟੀ ਤਿਆਰ ਕਰਨੀ ਆ, ਹਲੇ ਸਾਰਾ ਸਫਾਈ ਦਾ ਕੰਮ ਪਿਆ ਏ।
कद्दू बनाना है?
ਆ ਤੇਰੇ ਅੱਖਾਂ ਫੁੱਟੀਆਂ ਹੋਈਆਂ, ਆ ਕੀ ਪਿਆ ਏ? ਨਹੀਂ, ਕੱਦੂ ਬਣਾਉਣਾ, ਕੱਦੂ ਤਾਂ ਹੀ ਤਾਂ ਛਿੱਲਦੀ ਆ।
भूल गया। आज कद्दू बनाना है? कद्दू हम नहीं खाएंगे।
ਮੈਂ ਕਹਿੰਦੀ ਤੈਨੂੰ ਸ਼ਾਹੀ ਪਨੀਰ ਨਾ ਬਣਾ ਕੇ ਦੇ ਦਵਾਂ ਇੱਥੇ, ਕੱਦੂ ਨਹੀਂ ਖਾਣਾ ਹੈਗਾ।
बना दीजिए,
ਕਿੱਧਰ ਤੂੰ ਬਹੁਤ ਅੰਬਾਨੀ ਕੀ ਬੇਟੀ ਹੈ।
बना दीजिए, कद्दू नहीं खाना है।
ਕੱਦੂ ਦਾ ਕੰਮ, ਕੱਦੂ ਦਾ ਖਾਣਾ ਹੀ ਪੈਣਾ ਭਾਈ। ਜੇ ਮੇਰੇ ਆਰਡਰ 'ਚ ਰਹਿਣਾ ਨਾ ਤਾਂ ਕੱਦੂ ਨਾਲ ਰੋਟੀ ਖਾਣੀ ਓ ਖਾਣੀ ਆ। ਇਹ ਤਾਂ ਹੋ ਨਹੀਂ।
क्या हो गया?
ਕਿਉਂ, ਮੈਨੂੰ ਕੀ ਹੋਣਾ?
हमेशा प्यार से बोलता था, जब डांट लगा रहे क्यों?
ਨਹੀਂ, ਡਾਂਟਦੀ ਨਹੀਂ ਹੈਗੀ। ਮੇਰੀ ਗੱਲ ਸੁਣ, ਤੁਸੀਂ ਸਵੇਰੇ ਉੱਠਣਾ ਹੈ, ਉੱਠ ਕੇ ਫੋਨ, ਰਾਤ ਨੂੰ ਪੈਣਾ ਫੇਰ ਫੋਨ। ਫੋਨ ਤਾਂ ਐ ਹੁੰਦਾ ਵੀ ਚੱਲ ਕੋਈ ਰਿਸ਼ਤੇਦਾਰੀ ਮੈਂ ਕੋਈ ਬਾਤ ਕਰ ਲਓ, ਪੰਜ ਦਸ ਮਿੰਟ ਊਂ ਚਲਾ ਲਓ, ਵੀ ਸਾਰੀ ਦਿਹਾੜੀ ਇਸ ਤਰ੍ਹਾਂ ਥੋੜੋ ਵੀ ਕੰਮ ਕਰੋ, ਸਬਜ਼ੀ ਬਣਾਉਣ ਨੂੰ ਪਈ ਆ, ਸਾਰੀ ਦਿਹਾੜੀ ਫੋਨ ਏ ਫੋਨ, ਦਿਮਾਗ ਖਰਾਬ ਕਰਿਆ ਪਿਆ ਮੇਰਾ ਤਾਂ। ਵੇਖਣ ਨਹੀਂ ਚਾਹੇ, ਮੈਨੂੰ ਨਹੀਂ ਇਹ ਗੱਲਾਂ ਪਸੰਦ ਹੈਗੀਆਂ। ਨਾ ਮੈਂ ਫੋਨ ਆਪ ਚਲਾਵਾਂ, ਨਾ ਤੈਨੂੰ ਚਲਾਉਣ ਦੇਵਾਂ ਬਸ।
अच्छे बात इधर है।
ਹਾਂ ਹਾਂ, ਇੱਕਣਾ ਏ। ਜਦ ਬੰਦਾ ਕੰਮ ਕਰਦਾ ਨਾ, ਕੰਮ ਦੇ ਵਿੱਚ ਧਿਆਨ ਹੋਣਾ ਚਾਹੀਦਾ ਬਸ।
जब
ਬਣਾ ਕੇ ਫੇਰ ਹੁੰਨੇ ਆ ਫ੍ਰੀ। ਤੇ ਫੇਰ ਆਪਾਂ ਨੂੰ ਨਾ ਇੱਕ ਮੈਸੇਜ ਆਇਆ ਸੀਗਾ ਭੈਣ ਦਾ, ਉਹ ਨਾਭੇ ਤੋਂ ਆ। ਉਹ ਕਹਿੰਦੇ ਵੀ ਅਸੀਂ ਤੁਹਾਡੀਆਂ ਨਾ ਵੀਡੀਓ ਦੇਖਦੇ ਆ, ਬਈ ਅਸੀਂ ਰੇਖਾ ਰਾਣੀ ਨੂੰ ਵੀ ਬਹੁਤ ਜ਼ਿਆਦਾ ਪਸੰਦ ਕਰਦੇ ਆ, ਤੁਹਾਡੀਆਂ ਵੀਡੀਓ ਨਾ ਕਾਫੀ ਟਾਈਮ ਤੋਂ ਦੇਖਦੇ ਆ, ਵੀ ਅੱਜ ਨਾ ਅਸੀਂ ਇੱਧਰ ਲੁਧਿਆਣੇ ਕੰਨੀ ਜਾਣਾ ਹੈ, ਵੀ ਸਾਨੂੰ ਤੁਸੀਂ ਦੱਸੋ ਵੀ ਤੁਹਾਡਾ ਪਿੰਡ ਕਿੱਥੇ ਕੁ ਹੈ। ਦੇਖੋ ਜੀ, ਆਪਾਂ ਨੇ ਉਹਨਾਂ ਨੂੰ ਲੋਕੇਸ਼ਨ ਭੇਜ ਦਿੱਤੀ ਹੈ। ਉਹ ਕਹਿੰਦੇ ਸੀਗੇ ਵੀ ਮੈਂ ਜ਼ਰੂਰ ਆਉਂਗੀ, ਬਾਰਾਂ ਸਾਢੇ ਕੁ ਬਾਰਾਂ ਵਜੇ ਅਸੀਂ ਪਹੁੰਚ ਜਾਣਾ ਤੇ ਉਹਨਾਂ ਦੇ ਨਾਲ ਦੋ ਬੱਚੇ ਆਉਣਗੇ, ਇੱਕ ਉਹਨਾਂ ਦਾ ਬੇਟਾ ਹੈ ਤੇ ਇੱਕ ਬੇਟੀ ਹੈ। ਫਿਰ ਆਪਾਂ ਤੁਹਾਨੂੰ ਉਹਨਾਂ ਨਾਲ ਮਿਲਾਵਾਂਗੇ। ਤੇ ਭੈਣ ਕਹਿੰਦੀ ਮੈਨੂੰ ਤੁਹਾਡੀਆਂ ਵੀਡੀਓ ਬਹੁਤ ਵਧੀਆ ਲੱਗਦੀਆਂ, ਨਾਲੇ ਇੱਧਰ ਤੁਹਾਡੇ ਖੇਤਾਂ ਵਿੱਚ ਘੁੰਮ ਕੇ ਜਾਵਾਂਗੇ। ਮੈਂ ਕਿਹਾ ਜੀ ਤੁਹਾਡਾ welcome ਆ, ਜ਼ਰੂਰ ਆਓ। ਦੇਖੋ ਜੀ, ਪਿਆਰ ਕਰਨੇ ਵਾਲੇ ਨਾ ਕਿੰਨੀ ਦੂਰ ਤੋਂ ਟਾਈਮ ਕੱਢ ਕੇ ਆਪਣੇ ਵਾਸਤੇ ਆ ਰਹੇ ਆ। ਕਹਿੰਦੇ ਨਾਲੇ ਅਸੀਂ ਨਾ ਰੇਖਾ ਰਾਣੀ ਨੂੰ ਵੀ ਮਿਲ ਮਿਲਾਂਗੇ। ਇਹ ਕਹਿੰਦੀ ਰੇਖਾ ਰਾਣੀ ਜਦ ਸ਼ਾਰਟ ਵੀਡੀਓ ਪਾਉਂਦੀ ਨਾ ਟਰੈਕਟਰ ਤੇ ਬਹਿ ਕੇ, ਕਹਿੰਦੇ ਐਨਕਾਂ ਲਾ ਕੇ, ਕਹਿੰਦੇ ਉਹ ਸਾਨੂੰ ਇੰਨੀਆਂ ਸੋਹਣੀਆਂ ਲੱਗਦੀ ਨਾ ਵੀਡੀਓ, ਤੇ ਤੁਹਾਡੇ ਨਾਲ ਕਿੰਨਾ ਵਧੀਆ ਪਰਿਵਾਰ ਦੇ ਵਿੱਚ ਰਹਿ ਕੇ ਕਿੰਨਾ ਜ਼ਿਆਦਾ ਕੰਮ ਕਰੋ, ਤੁਹਾਡੀ ਹੈਲਪ ਕਰਦੀ ਆ, ਜਾਂ ਤੁਸੀਂ ਕਿਤੇ ਚਲੇ ਜਾਂਦੇ, ਦੀਦੀ ਦੇਖੋ ਕਿੰਨੀ ਜ਼ਿੰਮੇਵਾਰੀ ਨਾਲ ਤੁਹਾਡਾ ਘਰ ਸਾਂਭਦੀ ਆ। ਦੇਖੋ ਜੀ, ਬਹੁਤ ਵਧੀਆ ਲੱਗਦੀਆਂ ਜੇ ਇਸ ਤਰ੍ਹਾਂ ਦੀ ਆਪਾਂ ਵੀਡੀਓ ਪਾਉਂਦੇ ਆ।
ਰਾਤ ਵੀ ਨਾ ਇੰਨਾ ਜ਼ਿਆਦਾ ਮੌਸਮ ਖਰਾਬ ਹੋਇਆ ਨਾ, ਫੇਰ ਸਾਨੂੰ ਰਾਤ ਨੂੰ ਇਹ ਉੱਠ ਕੇ ਨਾ ਕਣਕ ਢੱਕਣੀ ਪਈ ਹੈ ਤੇ ਇੰਨੀ ਜ਼ਿਆਦਾ ਮਿੱਟੀ ਇਕੱਠੀ ਹੋ ਗਈ ਨਾ, ਬੁਰਾ ਹਾਲ ਹੋ ਗਿਆ। ਤੇ ਹੁਣ ਅਸੀਂ ਪਹਿਲਾਂ ਹੀ ਨਾ ਮੌਸਮ ਨੂੰ ਡਰਦੇ ਹੋਏ ਨਾ ਪਹਿਲਾਂ ਹੀ ਇਹਦੇ ਉੱਪਰ ਨਾ ਇਸ ਤਰ੍ਹਾਂ ਦੇਖੋ ਤਰਪਾਲਾਂ ਪਾ ਕੇ ਨਾ ਵਜਨ ਰੱਖ ਦਿੱਤਾ ਵੀ ਤਾਂ ਕਿ ਨਾ ਇਹ ਹਵਾ ਨਾ ਆਵੇ।
ਬਸ ਬਹੁਤ ਆ ਵਜਨ।
ਬਸ ਕਰ, ਇੰਨੇ ਤਾਂ ਨਹੀਂ ਹਨੇਰੀ ਆਉਂਦੀ ਹੈਗੀ।
ਆਹ ਫੜਾਈ ਉੱਧਰ, ਉਹ ਉੱਥੇ ਰੱਖ ਦਿਓ ਪੱਲੀ ਤੇ, ਪੱਲੀ ਨੇ ਉੜਨਾ।
ਮੇਰੀ ਆਉਂਦੀ ਆ, ਪਰ ਇਧਰ ਇੰਨੀ ਹਵਾ ਨਹੀਂ ਲੱਗੀ, ਉਧਰ ਲੱਗਿਆ ਕੋਠੀ ਕਰਕੇ ਰੁਕ ਗਈ ਸੀ ਹਵਾ।
ਉਹ ਉਧਰ ਜ਼ਿਆਦਾ ਖੁੱਲ੍ਹਾ ਏਰੀਆ ਨਾ, ਇੱਧਰ ਥੋੜ੍ਹਾ ਜਿਹਾ ਘੱਟ ਲੱਗਿਆ।
ਆਲੇ ਦੁਆਲੇ ਫਿਰ ਕੰਧਾਂ ਕਰਕੇ ਘੱਟ ਜਾਂਦੀ ਆ ਹਵਾ।
ਦੇਖੋ ਜੀ, ਬਾਕੀ ਦਾ ਕਣਕ ਅਸੀਂ ਨਾ ਇਹਦੇ ਸ਼ੈੱਡ ਦੇ ਹੇਠਾਂ ਅੰਦਰ ਟਰਾਲੀਆਂ ਲਾ ਦਿੱਤੀਆਂ ਏ, ਉਹਦਾ ਕੋਈ ਡਰ ਨਹੀਂ ਹੈਗਾ।
ਇਧਰ ਨਹੀਂ ਤਾਂ।
ਦੇਖੋ ਜੀ, ਇਹ ਬੰਦਾ ਕਹਿੰਦਾ ਨਾ ਵੀ ਰਾਤ ਨੂੰ ਮੈਨੂੰ ਫੇਰ ਉੱਠਣਾ ਬਹੁਤ ਔਖਾ ਏ,
ਹੂੰ ਹੂੰ
ਇਹ ਨਹੀਂ ਉੱਠਦਾ ਆ ਪੈ ਜਾ।
ਕਹਿੰਦਾ ਮੈਂ ਫੇਰ ਉੱਠਦਾ ਨਹੀਂ ਹੈਗਾ ਇਹ।
ਆਹੋ।
ਇਹਨੂੰ ਚਾਹੇ ਜਿੰਨੇ ਮਰਜ਼ੀ ਅਸੀਂ ਫੋਨ ਕਰੀ ਜਾਈਏ।
ਹਾਂ, ਜਿੰਨੇ ਮਰਜ਼ੀ ਫੋਨ ਲੱਗ ਜਾਈਏ। ਕੱਖ ਤਾਂ ਪਾਉਣਾ ਹੀ ਆ ਜੀ ਹਜੇ।
ਕੱਖ ਪਾਉਣੇ ਨੂੰ ਪਏ ਆ। ਦੇਖੋ ਜੀ, ਇਹਨੂੰ ਵੀ ਅੱਜ ਸਾਰਾ ਦਿਹਾੜੀ ਨਾ ਵਿਚਾਰੇ ਨੂੰ ਬਹੁਤ ਜ਼ਿਆਦਾ ਕੰਮ ਰਿਹਾ ਏ।
ਥੋੜਾ ਜਿਹਾ ਠੰਡਾ ਪਾਣੀ ਪੀ ਲੈਣਾ ਇੱਕ ਗਲਾਸ।
ਦੇਖੋ ਜੀ, ਹੁਣ ਇਹਦੇ ਖਾਣ ਪੀਣ ਦਾ ਟਾਈਮ ਹੋ ਗਿਆ। ਹੁਣ ਕਹਿੰਦਾ ਮੈਂ ਠੰਡਾ ਪਾਣੀ ਵੀ ਨਹੀਂ ਤੁਸੀਂ ਮੈਨੂੰ ਪੀਣ ਦਿੰਦੇ ਹੈਗੇ। ਅਸੀਂ ਕਿਹਾ ਚੱਲ ਤੂੰ ਠੰਡਾ ਪਾਣੀ ਤਾਂ ਪੀ ਲਾ। ਦੇਖੋ ਜੀ, ਜਿਹੜਾ ਇਹ ਕੰਮ ਹੁੰਦਾ ਨਾ, ਇਹ ਥੋੜ੍ਹਾ ਜਿਹਾ ਨਾ ਗਰਦ ਦਾ ਕੰਮ ਹੁੰਦਾ ਏ। ਕਹਿੰਦਾ ਅੱਜ ਮੇਰਾ ਗਲਾ ਰੁਕਿਆ ਪਿਆ, ਕਹਿੰਦਾ ਇੰਨੀ ਜ਼ਿਆਦਾ ਨਾ ਉੱਥੇ ਜਦ ਕਿਰਪਾਨ ਲੱਗੀ ਹੋਈ ਸੀ ਨਾ, ਕਹਿੰਦਾ ਗਰਦ ਨਾਲ ਕਹਿੰਦਾ ਮੇਰਾ ਸਾਰਾ ਹੀ ਗਲਾ ਖਰਾਬ ਹੋ ਗਿਆ।
ਹਾਂ ਜੀ, ਹੋ ਗਿਆ ਚਾਲੂ। ਮੈਂ ਹੁਣ ਆਟਾ ਚੱਕਣ ਜਾਣਾ ਜੀ, ਆ ਕੇ ਫਿਰ ਕੱਖ ਪਾਉਂਗਾ, ਫਿਰ ਤਾਰਾਂ ਚੋਊਂਗਾ। ਹੁਣ ਦੱਸੋ ਕੀ ਕਰਾਂ ਮੈਂ? ਇੰਨਾ ਖੜਨ ਦਾ ਟਾਈਮ ਤਾਂ ਹੈ ਨਹੀਂ ਜੀ ਮੇਰੇ ਕੋਲ।
ਦੇਖੋ ਜੀ, ਇਹ ਤਾਂ ਨਾ ਬੰਦਾ ਨਾ ਬਹੁਤ ਬਿਜੀ ਰਹਿੰਦਾ ਸਾਰੀ ਦਿਹਾੜੀ। ਹੁਣ ਇਹਨੇ ਆਪਣੀ ਚੱਕ ਲਈ ਗੱਡੀ। ਹੁਣ ਇਹ ਨਾ ਇਹਨੂੰ ਅਸੀਂ ਕਿਹਾ ਵੀ ਸਕੂਟਰੀ ਲੈ ਜਾਇਆ ਕਰ, ਕਹਿੰਦਾ ਰਾਤ ਨੂੰ ਮੈਨੂੰ ਦਿਖਦਾ ਨਹੀਂ ਹੈਗਾ। ਹੁਣ ਆਟਾ ਚੱਕਣ ਗਿਆ ਏ। ਦੇਖੋ ਜੀ, ਕੱਲ੍ਹ ਮੈਨੂੰ ਮੇਰੀਆਂ ਭੈਣਾਂ ਨੇ ਕਮੈਂਟ ਕੀਤੇ, ਕਹਿੰਦੀ ਦੀਦੀ ਤੁਹਾਡੇ ਮੱਝਾਂ ਨਹੀਂ ਰੱਖੀਆਂ ਹੋਈਆਂ ਹੈਗੀਆਂ। ਚਲੋ ਜੀ, ਆਪਾਂ ਤੁਹਾਨੂੰ ਅੱਜ ਆਪਣੀਆਂ ਮੱਝਾਂ ਦਿਖਾਉਣੇ ਆ। ਦੇਖੋ, ਮੱਝਾਂ ਸਾਡੀਆਂ ਇੱਧਰਲੇ ਸਾਈਡ ਬੰਨੀਆਂ ਹੁੰਦੀਆਂ ਨੇ। ਅਸੀਂ ਇੱਧਰ ਘੱਟੇ ਵੀਡੀਓ ਬਣਾਉਂਦੇ ਆ। ਅੱਜ ਮੇਰੀ ਭੈਣ ਦੀ ਨਾ ਡਿਮਾਂਡ ਦੀ, ਕਹਿੰਦੀ ਦੀਦੀ ਸੀ, ਅਸੀਂ ਕਿਹਾ ਵੀ ਤੁਸੀਂ ਕਿਤੇ ਨਾ ਵੀ ਦੁੱਧ ਮੁੱਲ ਲੈਂਦੇ ਆ। ਨਹੀਂ ਜੀ, ਅਸੀਂ ਦੁੱਧ ਮੁੱਲ ਨਹੀਂ ਲੈਂਦੇ ਹੈਗੇ। ਅਸੀਂ ਨਾ ਮੱਝਾਂ ਰੱਖਦੇ ਜ਼ਰੂਰ ਆ, ਘਰ ਦੇ ਦੁੱਧ ਬਿਨਾਂ ਨਾ ਬਿਲਕੁਲ ਵੀ ਸਰਦਾ ਨਹੀਂ ਹੈਗਾ। ਇਹ ਸਾਡਾ ਨਾ ਇੱਧਰ ਪਿੱਛੇ ਬਣਾਇਆ ਹੋਇਆ ਏ ਬਰਾਂਡਾ ਜਿਹਾ, ਬਸ ਉਹਦੇ ਵਿੱਚ ਬੰਨੀਆਂ ਹੋਈਆਂ ਮੱਝਾਂ ਤੇ ਇੱਧਰ ਫਿਰ ਬਾਹਰ ਬੰਨ੍ਹ ਦਿੰਦੇ ਆ। ਰਾਤ ਨੂੰ ਵਧੀਆ ਠੰਡੀ ਠੰਡੀ ਹਵਾ ਲੱਗਦੀ ਆ ਇਹਨਾਂ ਦੇ। ਹੁਣ ਨਾ ਆਹ ਲਾਏ ਹੋਈ ਆ ਫਰਨੈਲ ਲਾ ਕੇ ਨਾ, ਵਿੱਚ ਸਰ੍ਹੋਂ ਦਾ ਤੇਲ ਲਾ ਕੇ ਨਾ, ਫਿਰ ਮੱਖੀ ਮੱਛਰ ਬਹੁਤ ਜ਼ਿਆਦਾ ਏ। ਦੇਖੋ ਜੀ, ਇਹਨਾਂ ਦੇ ਵੀ ਨਾ ਫਿਰ ਬਹੁਤ ਜ਼ਿਆਦਾ ਧਿਆਨ ਰੱਖਣਾ ਪੈਂਦਾ। ਫਿਰ ਪੱਖੇ ਚਲਾ ਦਿੰਦੇ ਆ, ਫਿਰ ਆਰਾਮ ਨਾਲ ਬੈਠੀਆਂ ਰਹਿੰਦੀਆਂ ਨੇ। ਇੱਕ ਸਾਡੀ ਛੋਟੀ ਜਿਹੀ ਕੱਟੀ ਇੱਧਰ ਹੈ।
ਦੇਖੋ ਜੀ, ਇਹ ਹੈਗੀਆਂ ਨੇ ਸਾਡੀਆਂ ਮੱਝਾਂ। ਅੱਜ ਆਪਾਂ ਨੇ ਤੁਹਾਨੂੰ ਮੱਝਾਂ ਦਿਖਾ ਦਿੱਤੀਆਂ ਨੇ। ਮੈਂ ਕਿਹਾ ਚਲੋ ਫਿਰ ਤਾਂ ਮੇਰਾ ਟਾਈਮ ਨਹੀਂ ਲੱਗਦਾ ਹੈਗਾ। ਮੈਂ ਕਿਹਾ ਅੱਜ ਪਹਿਲਾਂ ਜਿਹੜੀ ਭੈਣ ਨੇ ਕਿਹਾ ਤਾਂ ਨਾ ਵੀ ਮੱਝਾਂ ਦਿਖਾਇਓ ਜ਼ਰੂਰ, ਚਲੋ ਜੀ ਅੱਜ ਆਪਾਂ ਨੇ ਤੁਹਾਨੂੰ ਮੱਝਾਂ ਦਿਖਾ ਦਿੱਤੀਆਂ ਨੇ। ਦੇਖੋ ਜੀ, ਕੈਮਰੇ ਦੇਖ ਕੇ ਦੇਖੋ ਕਿਵੇਂ ਮੂੰਹ ਮਾਰਦੀ ਹੈ। ਤੇ ਅਸੀਂ ਇੱਧਰ ਮੱਝਾਂ ਕਹਿੰਦੀ ਘੱਟੇ ਆਉਂਦੇ ਨਾ, ਛੋਟੂ ਇਹਨਾਂ ਦੀ ਦੇਖਭਾਲ ਕਰਦਾ, ਉਹੀ ਦੁੱਧ ਚੋਂਦਾ ਏ। ਇਹਦੇ ਕਰਕੇ ਨਾ ਫਿਰ ਥੋੜ੍ਹਾ ਜਿਹਾ ਓਪਰਾ ਜਿਹਾ ਮੰਨਦੀਆਂ ਨੇ। ਦੇਖੋ ਜੀ, ਇੱਧਰ ਦਾ ਨਾ ਵਿਹੜੇ ਦੇ ਵਿੱਚ ਇੰਨਾ ਜ਼ਿਆਦਾ ਮੱਛਰ ਆ ਨਾ, ਐਡਾ ਐਡਾ ਕਾਲਾ ਕਾਲਾ ਮੱਛਰ ਹੈ। ਆਲੇ ਦੁਆਲੇ ਨਾ ਬਰਸੀਨਾਂ ਨੂੰ ਪਾਣੀ ਲੱਗਿਆ ਹੋਇਆ ਨਾ, ਉਹਦੇ ਕਰਕੇ ਨਾ ਬਹੁਤ ਜ਼ਿਆਦਾ ਮੱਛਰ ਹੈ, ਫਿਰ ਡੇਂਗੂ ਹੋਣ ਦਾ ਵੀ ਡਰ ਹੈ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਆਪਾਂ ਨੇ ਰੋਟੀ ਤਾਂ ਸੱਤ ਕੁ ਵਜੇ ਬਣਾ ਲਈ ਤੀ, ਸਾਜਰੇ ਬਣਾ ਲੈਂਦੇ ਰੋਟੀ, ਫਿਰ ਨਾ ਲਾਈਟ ਦੇ ਵੀ ਕੱਟ ਬਹੁਤ ਜ਼ਿਆਦਾ ਲੱਗਦੇ ਨੇ। ਚਲੋ ਜੀ, ਹਲੇ ਮੈਂ ਦੁੱਧ ਪਾਣੀ ਦਾ ਕੰਮ ਕਰਨਾ, ਉਹ ਘਰ 'ਚ ਅੰਦਰ ਜਾ ਕੇ ਕਰਦੇ ਹਾਂ।